ਜੇਕਰ ਤੁਹਾਨੂੰ ਕਿਸੇ ਚੈਨਲ, ਮੰਨ ਲਓ ਜਿਵੇਂ ਇੱਥੇ ਹੈਪੀ Mann ਫॉर you ਦੀਆਂ ਵੀਡੀਓ ਦਿਲਚਸਪ ਲੱਗਦੀਆਂ ਹਨ, ਤਾਂ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਨਾਲ ਫਾਇਦਾ ਇਹ ਹੈ ਕਿ ਜਦੋਂ ਇਸ ਚੈਨਲ ਵੱਲੋਂ ਕੋਈ ਵੀਡੀਓ ਅਪਲੋਡ ਕੀਤੀ ਜਾਂਦੀ ਹੈ ਜਾਂ ਕੋਈ ਫੇਵਰੀਟ 'ਚ ਪਾਈ ਜਾਂਦੀ ਹੈ ਜਾਂ ਕੋਈ ਹੋਰ ਕੋਈ ਕਾਰਵਾਈ ਕੀਤੀ ਜਾਂਦੀ ਹੈ, ਤਾਂ ਤੁਹਾਨੂੰ ਇਸ ਦੀ ਸੂਚਨਾ ਮਿਲੇਗੀ। ਤੁਸੀਂ ਇਸ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਤੁਸੀਂ ਚੋਣ ਕਰ ਸਕਦੇ ਹੋ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਹੋਣ ਤੇ ਈਮੇਲ ਆਵੇ ਜਾਂ ਨਹੀਂ। ਇੱਥੇ ਅਸੀਂ ਕਲਿੱਕ ਨਹੀਂ ਕਰਦੇ, ਅਪਡੇਟ ਤੇ ਕਲਿੱਕ ਕਰ ਦਿੰਦੇ ਹਾਂ। ਜੇਕਰ ਤੁਹਾਡੇ ਬਾਅਦ ਵਿੱਚ ਇਰਾਦਾ ਬਦਲ ਜਾਂਦਾ ਹੈ ਤਾਂ ਤੁਸੀਂ ਦੁਬਾਰਾ ਇੱਥੇ ਕਲਿੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਨੂੰ ਵੀ ਸਬਸਕ੍ਰਾਈਬ ਕਰ ਲੈਂਦੇ ਹਾਂ, ਅਪਡੇਟ ਤੇ ਕਲਿੱਕ ਕਰਦੇ ਹਾਂ। ਜੇਕਰ ਤੁਹਾਨੂੰ ਕਿਸੇ ਚੈਨਲ ਦੀਆਂ ਵੀਡੀਓ ਘੱਟ ਦਿਲਚਸਪ ਲੱਗਦੀਆਂ ਹਨ ਤਾਂ ਤੁਸੀਂ ਉਸ ਨੂੰ ਦੋਸਤ ਵੀ ਬਣਾ ਸਕਦੇ ਹੋ। ਇਹ ਫੈਸਲਾ ਤੁਹਾਡਾ ਹੈ ਕਿ ਤੁਸੀਂ ਉਸ ਨੂੰ ਦੋਸਤ ਬਣਾਉਣਾ ਚਾਹੁੰਦੇ ਹੋ ਜਾਂ ਉਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ। ਇੱਥੇ ਦੋਸਤ ਬਣਾਉਣ ਲਈ ਕਲਿੱਕ ਕਰੋ, ਤੁਹਾਡੀ ਬੇਨਤੀ ਚਲੇ ਗਈ ਹੈ, ਜਾਂ ਇੱਥੇ ਕਲਿੱਕ ਕਰਕੇ ਈਮੇਲ ਵੀ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ YouTube dot com page ਖੋਲ੍ਹ ਕੇ Jattsite dot ਨਾਲ ਲੌਗਇਨ ਕੀਤਾ ਗਿਆ ਹੈ। ਆਪਾਂ ਪਹਿਲਾਂ ਕੁਝ ਚੈਨਲ ਸਬਸਕ੍ਰਾਈਬ ਕੀਤੇ ਗਏ ਸਨ ਅਤੇ ਦੋਸਤ ਬੇਨਤੀਆਂ ਭੇਜੀਆਂ ਗਈਆਂ ਸਨ। ਹੁਣ YouTube dot com ਖੋਲ੍ਹਣ ਤੇ ਅਤੇ ਲੌਗਇਨ ਕਰਨ ਨਾਲ ਪਹਿਲੇ ਪੰਨੇ ਤੇ ਹੀ ਸਬਸਕ੍ਰਾਈਬ ਅਤੇ ਦੋਸਤ ਬਣੇ ਚੈਨਲਾਂ ਦੀਆਂ ਸੂਚਨਾਵਾਂ ਪਹਿਲੇ ਪੰਨੇ ਤੇ ਹੀ ਆ ਜਾਂਦੀਆਂ ਹਨ। ਜਿਵੇਂ ਕਿ ਇਸ ਚੈਨਲ ਵੱਲੋਂ ਆਹ ਵੀਡੀਓ ਲਾਈਕ ਕੀਤੀ ਗਈ ਅਤੇ ਇਹ ਇੱਥੇ ਪਾਈ ਗਈ ਹੈਪੀ Mann ਵੱਲੋਂ, ਅਤੇ Jattsite ਵੱਲੋਂ ਇਹ ਫੇਵਰੀਟ ਕੀਤੀ ਗਈ ਅਤੇ Jattsite ਵੱਲੋਂ ਇਹ ਵੀਡੀਓ ਪਸੰਦ ਕੀਤੀਆਂ ਗਈਆਂ, ਵਗੈਰਾ ਵਗੈਰਾ। ਸੋ ਇਸ ਤਰ੍ਹਾਂ ਪਹਿਲੇ ਪੰਨੇ ਤੇ ਹੀ ਸਬਸਕ੍ਰਾਈਬ ਕੀਤੇ ਹੋਏ ਚੈਨਲਾਂ ਦੀਆਂ ਅਤੇ ਦੋਸਤ ਬਣੇ ਹੋਏ ਚੈਨਲਾਂ ਦੀਆਂ ਸੂਚਨਾਵਾਂ ਆ ਜਾਂਦੀਆਂ ਹਨ। ਹੁਣ ਚੈਨਲ ਪੰਨੇ ਦੀ ਗੱਲ ਕਰਦੇ ਹਾਂ। ਇੱਥੇ ਕਲਿੱਕ ਕਰਦੇ ਹਾਂ ਅਤੇ ਮਾਈ ਚੈਨਲ ਤੇ ਕਲਿੱਕ ਕਰਦੇ ਹਾਂ ਤਾਂ ਇਸ ਤਰ੍ਹਾਂ ਦਿਖਾਈ ਦੇਵੇਗਾ। ਅਪਲੋਡ ਵੀਡੀਓ ਸੱਤ ਕੀਤੀਆਂ ਗਈਆਂ ਹਨ ਅਤੇ ਇੱਕ ਵੀਡੀਓ ਫੇਵਰੀਟ ਕੀਤੀ ਗਈ ਹੈ।
ਜੇਕਰ ਤੁਸੀਂ ਕਿਸੇ ਦੋਸਤ ਚੈਨਲ ਨੂੰ ਦੋਸਤ ਸੂਚੀ ਵਿੱਚੋਂ ਕੱਢਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰ ਦਿਓ ਅਤੇ ਉਸ ਦਾ ਚੈਨਲ ਦਾ ਪੰਨਾ ਖੋਲ੍ਹ ਕੇ ਰਿਮੂਵ ਫਰੈਂਡ ਤੇ ਕਲਿੱਕ ਕਰ ਸਕਦੇ ਹੋ। ਸੋ ਸ਼ੁਰੂਆਤੀ 'ਚ ਜਿਵੇਂ ਇਹ ਦਿਖਾਇਆ ਗਿਆ ਹੈ, ਤੁਸੀਂ ਇੱਥੇ ਕੋਈ ਸੰਦੇਸ਼ ਲਿਖ ਕੇ ਵੀ ਭੇਜ ਸਕਦੇ ਹੋ ਅਤੇ ਜਿਨ੍ਹਾਂ ਚੈਨਲਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ ਹੈ ਜਾਂ ਦੋਸਤ ਬਣਾਇਆ ਹੈ, ਉਸ ਚੈਨਲਾਂ ਨੂੰ ਇਹ ਖਬਰ ਪਹੁੰਚ ਜਾਵੇਗੀ। ਭਾਵ ਜਦੋਂ ਉਹ ਲੌਗਇਨ ਕਰਨਗੇ ਤਾਂ ਉਹ ਪਹਿਲੇ ਪੰਨੇ ਤੇ YouTube dot com ਪੰਨੇ ਤੇ ਤੁਹਾਡਾ ਸੁਨੇਹਾ ਪੜ੍ਹ ਸਕਣਗੇ। ਅਤੇ ਜਿਵੇਂ ਇੱਥੇ ਲਿਖਿਆ ਆ ਰਿਹਾ ਹੈ, ਇੱਥੇ ਤੁਸੀਂ ਲਿੰਕ ਵੀ ਪਾ ਸਕਦੇ ਹੋ ਅਤੇ ਲਿੰਕ ਪਾਉਣ ਤੋਂ ਬਾਅਦ ਜਾਂ ਸੁਨੇਹਾ ਲਿਖਣ ਤੋਂ ਬਾਅਦ ਇੱਥੇ ਕਲਿੱਕ ਕਰ ਸਕਦੇ ਹੋ। ਕਹਿਣ ਤੋਂ ਭਾਵ ਤੁਸੀਂ ਲਿਖ ਸਕਦੇ ਹੋ ਕੱਲ੍ਹ ਨੂੰ ਇਹ ਵੀਡੀਓ ਪਾਈ ਗਈ ਜਾਂ ਹੋਰ ਕੋਈ ਖਬਰ ਇਸ ਤਰ੍ਹਾਂ ਪਾਈ ਜਾ ਸਕਦੀ। ਇਹ ਇੱਕ ਤਰ੍ਹਾਂ ਦਾ ਫੇਸਬੁੱਕ ਸਟੇਟਸ ਦੀ ਤਰ੍ਹਾਂ ਸਹੂਲਤ ਹੈ। ਫਿਲਹਾਲ ਅਸੀਂ ਕੋਈ ਸੁਨੇਹਾ ਨਹੀਂ ਲਿਖਾਂਗੇ ਤੇ ਇਸ ਕਰਕੇ ਇੱਥੇ ਦੱਬ ਦਿੰਦੇ ਹਾਂ ਅਤੇ ਇੱਥੇ ਥੱਲੇ ਜਾ ਕੇ ਇੱਥੇ ਕਲਿੱਕ ਕਰਕੇ ਤੁਸੀਂ ਆਪਣਾ ਨਾਮ ਵਗੈਰਾ ਜਾਂ ਵੈਬਸਾਈਟ ਵਗੈਰਾ ਅਤੇ ਹੋਰ ਜਾਣਕਾਰੀ ਲਿਖ ਸਕਦੇ ਹੋ ਅਤੇ ਬਾਅਦ ਵਿੱਚ ਇੱਥੇ ਕਲਿੱਕ ਕਰ ਸਕਦੇ ਹੋ। ਫਿਲਹਾਲ ਸਾਡੇ ਚੈਨਲ ਨੂੰ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਹੈ, ਇਸ ਕਰਕੇ ਇਹ ਖਾਲੀ ਦਿਖਾ ਰਿਹਾ ਹੈ। ਸੋ ਇਹਨਾਂ ਬਟਨਾਂ ਤੇ ਕਲਿੱਕ ਕਰਕੇ ਤੁਸੀਂ ਉੱਪਰ ਥੱਲੇ ਸੱਜੇ ਖੱਬੇ ਕਰ ਸਕਦੇ ਹੋ। ਫਿਲਹਾਲ ਸਾਡੇ ਚੈਨਲ ਨੂੰ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ, ਇਸ ਕਰਕੇ ਅਸੀਂ ਇਹਨੂੰ ਥੱਲੇ ਕਰ ਦਿੰਦੇ ਹਾਂ ਅਤੇ ਦੋਸਤਾਂ ਨੂੰ ਉੱਪਰ ਕਰ ਦਿੰਦੇ ਹਾਂ। ਇਸ ਤੋਂ ਇਲਾਵਾ ਤੁਸੀਂ ਇਸ ਨੂੰ ਵੀ ਇੱਧਰ ਲਿਆ ਸਕਦੇ ਹੋ ਇੱਥੇ ਕਲਿੱਕ ਕਰਕੇ। ਇਹ ਸਹੂਲਤ ਤੁਹਾਡੀਆਂ ਕੀਤੀਆਂ ਗਈਆਂ ਕਾਰਵਾਈਆਂ ਦੀ ਸੂਚਨਾਵਾਂ ਹਨ। ਕਹਿਣ ਤੋਂ ਭਾਵ ਜੇਕਰ ਤੁਹਾਡੇ ਚੈਨਲ ਨੂੰ ਕਿਸੇ ਨੇ ਸਬਸਕ੍ਰਾਈਬ ਕੀਤਾ ਹੈ ਜਾਂ ਦੋਸਤ ਬਣਾਇਆ, ਇਹ ਸੂਚਨਾਵਾਂ ਉਸ ਕੋਲ ਜਾਣਗੀਆਂ। ਜਿਵੇਂ ਕਿ ਅਸੀਂ Jatt ਸਾਈਟ ਇਨਫੋ ਨਾਲ ਦੋਸਤ ਬਣ ਗਏ ਹਨ ਤੇ ਹੋਰ ਜਾਣਕਾਰੀ, ਜੇਕਰ ਤੁਸੀਂ ਇਹ ਜਾਣਕਾਰੀ ਮਿਟਾਉਣਾ ਚਾਹੁੰਦੇ ਹੋ ਤਾਂ ਇੱਥੇ ਵੀ ਕਲਿੱਕ ਕਰ ਸਕਦੇ ਹੋ। ਇਸ ਨੂੰ ਵੀ ਤੁਸੀਂ ਇੱਧਰ ਲਿਆ ਸਕਦੇ ਹੋ, ਇਹ ਇੱਥੇ ਆ ਗਈ ਹੈ, ਜਾਂ ਉੱਪਰ ਲਿਜਾ ਸਕਦੇ ਹੋ। ਸੋ ਇਹਨਾਂ ਬਟਨਾਂ ਨੂੰ ਉੱਪਰ ਥੱਲੇ ਸੱਜੇ ਖੱਬੇ ਜਿਵੇਂ ਤੁਸੀਂ ਚਾਹੋ ਚੈਨਲ ਦੀ ਸੈਟਿੰਗ ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਟਿੱਪਣੀ ਦੀ ਸੈਟਿੰਗ, ਇੱਥੇ ਕਲਿੱਕ ਕਰੋ ਅਤੇ ਇੱਥੇ ਤੁਸੀਂ ਜ਼ਰੂਰੀ ਹੈ ਕਿ ਤੁਸੀਂ ਇੱਥੇ ਇਸ ਦੀ ਚੋਣ ਕਰੋ ਕਿ ਟਿੱਪਣੀਆਂ ਸਿਰਫ ਇਜਾਜ਼ਤ ਨਾਲ ਜਨਤਕ ਹੋਣ ਇਸ ਚੈਨਲ ਪੰਨੇ ਤੇ। ਆਮ ਤੌਰ ਤੇ ਇੱਥੇ ਸੈਟਿੰਗ ਕੀਤੀ ਗਈ ਹੋਈ ਹੁੰਦੀ ਹੈ, ਪਰ ਤੁਸੀਂ ਇੱਥੇ ਵੀ ਸੈਟਿੰਗ ਕਰ ਸਕਦੇ ਹੋ ਜਾਂ ਹੋਰ ਕਿਸੇ ਸਹੂਲਤ ਦੀ ਚੋਣ ਕਰਕੇ ਇੱਥੇ ਕਲਿੱਕ ਕਰ ਸਕਦੇ ਹੋ। YouTube ਚੈਨਲ ਪੰਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਚੈਨਲ ਕਿਹੜੀ ਤਰੀਕ ਨੂੰ ਬਣਾਇਆ ਗਿਆ ਅਤੇ ਇਹ ਚੈਨਲ ਵਿੱਚ ਕਦੋਂ ਆਖਰੀ ਵਾਰ ਲੌਗਇਨ ਕੀਤਾ ਗਿਆ। ਇਸ ਤੋਂ ਇਲਾਵਾ ਤੁਸੀਂ ਇੱਥੇ ਸੈਟਿੰਗ ਕਰ ਸਕਦੇ ਹੋ। ਸੈਟਿੰਗ ਤੇ ਕਲਿੱਕ ਕਰਕੇ ਆਪਣੇ ਚੈਨਲ ਦਾ ਨਾਂ ਲਿਖ ਸਕਦੇ ਹੋ। ਤੁਸੀਂ ਯੂਨੀਕੋਡ ਵਿੱਚ ਵੀ ਲਿਖ ਸਕਦੇ ਹੋ ਅਤੇ ਇੱਥੇ ਚੋਣ ਕਰ ਸਕਦੇ ਹੋ। ਚੈਨਲ ਟੈਗਸ ਵੀ ਇੱਥੇ ਲਿਖ ਸਕਦੇ ਹੋ ਅਤੇ ਸੇਵ ਚੇਂਜਸ ਤੇ ਕਲਿੱਕ ਕਰ ਸਕਦੇ ਹੋ। ਹੁਣ ਇੱਥੇ ਉੱਪਰ ਵੀਡੀਓ ਚੈਨਲ ਨਾਮ ਆ ਗਿਆ ਹੈ ਜਾਂ ਆਪਣਾ ਮਕਸਦ ਲਿਖ ਸਕਦੇ ਹੋ, ਜਿਵੇਂ ਇੱਥੇ ਲਿਖਿਆ ਗਿਆ ਹੈ। ਸੋ ਇੱਥੇ ਕਲਿੱਕ ਕਰਕੇ ਤੁਸੀਂ ਜਿਸ ਤਰ੍ਹਾਂ ਦਾ ਰੰਗ ਚਾਹੁੰਦੇ ਹੋ ਚੋਣ ਕਰ ਸਕਦੇ ਹੋ। ਦਿਲਚਸਪ ਇਹ ਹੈ, ਤੁਸੀਂ ਇੱਥੇ ਕਲਿੱਕ ਕਰਕੇ ਚੋਣ ਕਰ ਸਕਦੇ ਹੋ ਕਿ ਕੀ ਕੀ ਦਿਖਾਇਆ ਜਾਵੇ। ਇੱਥੇ ਤੁਸੀਂ ਸਾਰਾ ਕੁਝ ਬੰਦ ਕਰ ਸਕਦੇ ਹੋ ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਕੋਈ ਦੇਖੇ ਕਿ ਕਿਹਨਾਂ ਕਿਹਨਾਂ ਚੈਨਲਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਜਾਂ ਦੋਸਤ ਸੂਚੀ ਜਾਂ ਹੋਰ ਸਹੂਲਤਾਂ, ਟਿੱਪਣੀ ਡੱਬਾ। ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਹੋਰ ਕੋਈ ਚੈਨਲ ਤੁਹਾਡੇ ਦੋਸਤਾਂ ਦੀ ਸੂਚੀ ਦੇਖੇ ਤਾਂ ਇੱਥੇ ਕਲਿੱਕ ਕਰ ਸਕਦੇ ਹੋ ਅਤੇ ਇੱਥੇ ਕਲਿੱਕ ਕਰ ਸਕਦੇ ਹੋ ਬਾਅਦ 'ਚ, ਅਤੇ ਦੋਸਤ ਸੂਚੀ ਸਹੂਲਤ ਦਿਖਾਈ ਨਹੀਂ ਦੇਵੇਗੀ। ਸੋ ਇੱਥੇ ਕਲਿੱਕ ਕਰਕੇ ਤੁਸੀਂ ਦਿਖਾ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿਖਾਈ ਦੇਣ, ਅਪਲੋਡਸ ਦਿਖਾਈ ਦੇਣ, ਕਿਹੜੀਆਂ-ਕਿਹੜੀਆਂ ਵੀਡੀਓ ਅਪਲੋਡਸ ਕੀਤੀਆਂ ਹਨ ਤੇ ਫੇਵਰੀਟ ਅਤੇ ਪਸੰਦੀਦਾ ਸੂਚੀ ਦਿਖਾਈ ਦੇਵੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਸਿਰਫ ਦੋ ਹੀ ਸਹੂਲਤਾਂ ਦਿਖਾ ਰਿਹਾ ਹੈ। ਆਪਾਂ ਇੱਕ ਪਲੇਲਿਸਟ ਵੀ ਬਣਾਈ ਸੀ, ਉੱਥੇ ਵੀ ਕਲਿੱਕ ਕਰਕੇ ਪਲੇਲਿਸਟ ਇਹ ਦਿਖਾ ਰਿਹਾ ਕਿ ਇੱਕ ਪਲੇਲਿਸਟ ਉਪਲਬਧ ਹੈ, ਫਿਰ ਇੱਥੇ ਕਲਿੱਕ ਕਰ ਦਿਓ। ਇਸ ਤੋਂ ਇਲਾਵਾ ਤੁਸੀਂ ਇੱਥੇ ਵੀ ਚੋਣ ਕਰ ਸਕਦੇ ਹੋ ਜਾਂ ਚੈਨਲ ਖੋਲ੍ਹੇ ਤੇ ਕਿਹੜੀ ਵੀਡੀਓ ਦਿਖਾਈ ਦੇਵੇ, ਫਿਰ ਸੇਵ ਚੇਂਜਸ ਤੇ ਕਲਿੱਕ ਕਰਨਾ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਇੱਥੇ ਪਲੇ ਸੂਚੀ ਵੀ ਦਿਖਾਈ ਦੇ ਰਹੀ ਹੈ। ਇਹਨਾਂ ਲਿੰਕਾਂ ਤੇ ਕਲਿੱਕ ਕਰਕੇ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ। ਇੱਥੇ ਕਲਿੱਕ ਕਰੋਗੇ ਤਾਂ ਸੱਤੇ ਵੀਡੀਓ ਦਿਖਾਈ ਦੇਵੇਗੀਆਂ। ਇੱਥੇ ਥੱਲੇ ਜਾ ਕੇ ਤੁਸੀਂ ਸਾਰੀਆਂ ਵੀਡੀਓ ਦਿਖਾਈ ਦੇ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਫੇਵਰੀਟਸ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰ ਸਕਦੇ ਹੋ। ਮਤਲਬ ਇਸ ਚੈਨਲ ਵੱਲੋਂ ਕਿਹੜੀਆਂ ਵੀਡੀਓ ਪਸੰਦੀਦਾ ਸੂਚੀ ਵਿੱਚ ਪਾਈਆਂ ਗਈਆਂ ਹਨ ਜਾਂ ਪਲੇਲਿਸਟ ਕਿਹੜੀਆਂ ਬਣਾਈਆਂ ਗਈਆਂ ਹਨ, ਇੱਥੇ ਕਲਿੱਕ ਕਰ ਸਕਦੇ ਹੋ। ਆਲ ਤੇ ਕਲਿੱਕ ਕਰਕੇ ਤਿੰਨੇ ਸਹੂਲਤਾਂ ਦਿਖਾਈਆਂ ਦਿੱਤੀਆਂ ਜਾਣਗੀਆਂ। ਜਿਵੇਂ ਕਿ ਤੁਸੀਂ ਇਸ ਸੰਗਤ ਟੈਲੀਵਿਜ਼ਨ ਚੈਨਲ ਤੇ ਦੇਖ ਸਕਦੇ ਹੋ ਕਿ ਇੱਥੇ ਸਿਰਫ ਪਲੇਲਿਸਟਾਂ ਹੀ ਦੀ ਸਹੂਲਤ ਦੀ ਸੈਟਿੰਗ ਕੀਤੀ ਗਈ ਹੈ। ਕਹਿਣ ਤੋਂ ਭਾਵ ਜੇਕਰ ਤੁਸੀਂ ਅਪਲੋਡਸ ਦੇਖਣੀਆਂ ਹੋਵੇ, ਕਿਹੜੀ ਵੀਡੀਓ ਆਖਰੀ ਵਾਰੀ ਅਪਲੋਡ ਕੀਤੀ ਗਈ ਹੈ, ਤਾਂ ਉਸ ਦੀ ਸਹੂਲਤ ਬੰਦ ਕੀਤੀ ਗਈ ਹੈ। ਜਾਂ ਤਾਂ ਤੁਹਾਨੂੰ ਇਸ ਦੀ ਆਖਰੀ ਕਾਰਵਾਈਆਂ ਦੇਖਣੀਆਂ ਪਵੇਗੀਆਂ, ਫਿਲਹਾਲ ਉਹ ਵੀ ਬੰਦ ਕੀਤੀਆਂ ਗਈਆਂ ਹਨ, ਜੋ ਕਿ ਇੱਕ ਤਰ੍ਹਾਂ ਦਾ ਸਹੀ ਨਹੀਂ ਹੈ। ਸਿਰਫ ਪਲੇਲਿਸਟਾਂ ਦਿਖਾਉਣ ਦੀ ਹੀ ਸਹੂਲਤ ਦਿਖਾਈ ਗਈ ਹੈ। ਇਸ ਤੋਂ ਇਲਾਵਾ ਤੁਸੀਂ ਚੈਨਲ ਪੰਨੇ ਦੀ ਦਿੱਖ ਵੀ ਬਦਲ ਸਕਦੇ ਹੋ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ ਅਤੇ ਫਿਰ ਦਿੱਖ ਇਸ ਤਰ੍ਹਾਂ ਦਿਸੇਗੀ, ਨਾ ਕਿ ਵੀਡੀਓ ਚਲਾਉਣ ਵਾਲੀ ਸਹੂਲਤ ਵਾਲੀ ਦਿੱਖ ਦਿਸੇਗੀ। ਜੇਕਰ ਤੁਹਾਨੂੰ ਇਹ ਦਿੱਖ ਪਸੰਦ ਹੈ ਤਾਂ ਤੁਸੀਂ ਇੱਥੇ ਜਾ ਕੇ ਫਿਰ, ਕਿਉਂਕਿ ਇੱਥੇ ਪਲੇਅਰ ਵਿਊ ਦੀ ਚੋਣ ਹੋਈ ਹੈ, ਤਾਂ ਤੁਸੀਂ ਇਸ ਦੀ ਚੋਣ ਕਰ ਸਕਦੇ ਹੋ ਅਤੇ ਸੇਵ ਚੇਂਜਸ ਦੀ ਕਲਿੱਕ ਕਰ ਸਕਦੇ ਹੋ। ਤਾਂ ਜਦੋਂ ਵੀ ਕੋਈ ਹੋਰ ਚੈਨਲ ਤੁਹਾਡਾ ਚੈਨਲ ਖੁੱਲੇਗਾ ਤਾਂ ਉਸ ਨੂੰ ਇਸ ਤਰ੍ਹਾਂ ਦੀ ਦਿੱਖ ਦਿਸੇਗੀ। ਇੱਥੇ ਕਲਿੱਕ ਕਰਕੇ ਤੁਸੀਂ ਵੀਡੀਓ ਚਲਾਉਣ ਵਾਲੀ ਦਿੱਖ ਦੇਖ ਸਕਦੇ ਹੋ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।